ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ ਭੈਣ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਨਿਰਮਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸੋ ਨਿਹਾਲ।
ਬੋਲੇ ਸੋ ਨਿਹਾਲ।
ਆ ਬਾਬੇ ਦੇ ਪਾਇਓ ਆਪਣਾ। ਨਹੀਂ ਨਹੀਂ।
ਬੋਲੇ ਸੋ ਨਿਹਾਲ।
ਇਹ ਜੋ ਆਪਣੇ ਨਹੀਂ, ਕੋਈ ਨਹੀਂ, ਕੋਈ ਨਾ, ਕੋਈ ਨਾ, ਕੋਈ ਨਾ। ਆ ਪਾਇਓ ਪ੍ਰਧਾਨ।
ਬੋਲੇ
ਹਾਂ, ਠੀਕ ਹੈ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ। ਸੋ ਡੇਲੀ ਰਾਊਕੇ ਨਿਊਜ਼ ਵੱਲੋਂ ਸਮੇਂ-ਸਮੇਂ ਸਿਰ ਪਿੰਡ ਰਾਊਕੇ ਕਲਾਂ ਦੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦਾ ਰਹਿਣਾ। ਸੋ ਜੇ ਆਪਾਂ ਗੱਲ ਕਰੀਏ ਪਿੰਡ ਰਾਊਕੇ ਕਲਾਂ ਤੋਂ, ਜਿੱਥੇ ਨਗਰ ਦੇ ਵਿਕਾਸ ਦੇ ਵਿੱਚ ਐਨ ਆਰ I ਪਰਿਵਾਰਾਂ ਵੱਲੋਂ, ਨਗਰ ਨਿਵਾਸੀਆਂ ਵੱਲੋਂ ਬੜੇ ਵੱਡੇ ਪੱਧਰ ਤੇ ਸੇਵਾਵਾਂ ਕੀਤੀਆਂ ਜਾਂਦੀਆਂ, ਉੱਥੇ ਹੀ ਗੁਰਦੁਆਰਾ ਜੋ ਕਿ ਆਪਣੇ ਕੇਰਸਰ ਸਾਹਿਬ ਬਣਿਆ ਹੋਇਆ, ਸੱਚਖੰਡ ਵਾਸੀ ਸੰਤ ਬਾਬਾ ਪੂਰਨ ਦਾਸ ਜੀ, ਉਹਨਾਂ ਵੱਲੋਂ ਇਸ ਸਥਾਨ ਦੀ ਸੇਵਾ ਕਰਵਾਈ ਗਈ ਸੀ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਜਿਸ ਦੇ ਵਿੱਚ ਸਮੇਂ-ਸਮੇਂ ਸਿਰ ਜਿਵੇਂ ਆਪਾਂ ਦੇਖਦੇ ਹਾਂ, ਪਹਿਲਾਂ ਲੰਗਰ ਦੀ ਉਸਾਰੀ ਹੋਈ ਆ, ਉੱਥੇ ਵੀ ਸੇਵਾਵਾਂ ਹੋਈਆਂ। ਉਸ ਤੋਂ ਬਾਅਦ ਬਾਬਾ ਜੀ ਦਾ ਅੰਗੀਠਾ ਤਿਆਰ ਹੋਇਆ, ਸੱਚਖੰਡ ਤਿਆਰ ਹੋ ਰਿਹਾ, ਅ, ਹੋਰ ਵੀ ਬਾਥਰੂਮਾਂ ਦੀ, ਸਰੋਵਰ ਦੀ ਸੇਵਾ ਹੋਈ ਆ, ਹੋਰ ਅਨੇਕਾਂ ਸੇਵਾਵਾਂ, ਇੰਟਰਲੋਕ ਲੱਗੀ ਆ ਔਰ ਰੰਗ ਦੀ ਸੇਵਾ ਹੋਈ ਆ। ਆਪ ਸਭ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਇਹ ਜਿਹੜੀਆਂ ਸੇਵਾਵਾਂ ਹੋਈਆਂ। ਸੋ ਵੱਡੇ ਪੱਧਰ ਤੇ ਨਗਰ ਨਿਵਾਸੀਆਂ ਵੱਲੋਂ, ਐਨ ਆਰ I ਪਰਿਵਾਰਾਂ ਵੱਲੋਂ ਜਿਹੜੇ ਇਹ ਸਹਿਯੋਗ ਭੇਜੇ ਗਏ ਆ, ਕਿਉਂਕਿ ਸਰਕਾਰਾਂ ਸਾਰੇ ਕੰਮ ਨਹੀਂ ਕਰ ਸਕਦੀਆਂ। ਪਿੰਡਾਂ ਨੂੰ ਜੇ ਅਡਾਪਟ ਕੀਤਾ ਹੋਇਆ ਤਾਂ ਸਾਡੇ ਐਨ ਆਰ I ਪਰਿਵਾਰਾਂ ਨੇ ਕੀਤਾ ਹੋਇਆ, ਨਗਰ ਨਿਵਾਸੀਆਂ ਨੇ ਕੀਤਾ ਹੋਇਆ, ਵੱਡੇ ਪੱਧਰ ਤੇ ਸੇਵਾਵਾਂ ਹੋ ਰਹੀਆਂ। ਸੋ ਆਪਣੇ ਜਿਹੜਾ ਗਰਮੀ ਦਾ ਮੌਸਮ ਆ ਰਿਹਾ, ਅ, ਹੋਰ ਮਹੀਨੇ ਡੇਢ ਮਹੀਨੇ ਨੂੰ ਜਿਹੜੀ ਪੂਰੀ ਗਰਮੀ ਪੈਣ ਲੱਗ ਜਾਣੀ ਆ। ਸੋ ਉਸ ਚੀਜ਼ ਨੂੰ ਦੇਖਦੇ ਹੋਏ ਆਪਾਂ ਦੇਖਦੇ ਹਾਂ ਕਿ ਜਿਹੜੇ ਸਮਾਗਮ ਆ, ਚਾਹੇ ਉਹ ਖੁਸ਼ੀ ਦੇ ਆ, ਚਾਹੇ ਉਹ ਗਮੀ ਦੇ ਆ, ਉਹ ਪਿੰਡ ਰਾਊਕੇ ਕਲਾਂ ਦੇ ਵਿੱਚ ਵੱਡੇ ਪੱਧਰ ਤੇ ਆਪਣੇ ਗੁਰਦੁਆਰਾ ਸਾਹਿਬ ਜਿੰਨੇ ਵੀ ਬਣੇ ਹੋਏ ਆ, ਸੋ ਉਹਨਾਂ ਵਿੱਚ ਜਿਹੜੇ ਸਮਾਗਮ ਕਰਵਾਏ ਜਾਂਦੇ ਆ, ਜਿੱਥੇ ਸਾਨੂੰ ਅ, ਲੰਗਰਾਂ ਦੀ ਵੀ ਲੋੜ ਆ, ਕਿਉਂਕਿ ਉੱਥੇ ਜਦੋਂ ਸੰਗਤਾਂ ਵੱਧਦੀਆਂ, ਉੱਥੇ ਪ੍ਰਸ਼ਾਦਾ ਛਕਾਉਣ 'ਚ ਦਿੱਕਤ ਆਉਂਦੀ ਸੀ, ਉੱਥੇ ਲੰਗਰ ਵੀ ਉਸਾਰੇ ਜਾ ਰਹੇ ਆ, ਸੋ ਹਾਲ ਵੀ ਬਣਾਏ ਜਾ ਰਹੇ ਆ। ਉੱਥੇ ਹੀ ਗਰਮੀ ਨੂੰ ਦੇਖਦੇ ਹੋਏ ਜਿਹੜੀ ਲਾਈਟ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਆ। ਸੋ ਉਸ ਜ਼ਰੂਰਤ ਨੂੰ ਦੇਖਦੇ ਹੋਏ ਪ੍ਰਬੰਧਕ ਕਮੇਟੀ ਗੁਰਦੁਆਰਾ ਬਾਬਾ ਅ, ਕੇਰਸਰ ਸਾਹਿਬ, ਉੱਥੋਂ ਜਿਹੜੀ ਪ੍ਰਬੰਧਕ ਕਮੇਟੀ ਵੱਲੋਂ ਇੱਕ ਜਨਰੇਟਰ ਦੀ ਸੇਵਾ ਦੇ ਲਈ ਬੇਨਤੀ ਕੀਤੀ ਗਈ ਸੀ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਅ, ਸਾਨੂੰ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਰਾਮ ਸਿੰਘ ਜੀ ਯੂ ਐਸ ਏ, ਸੁਪੁੱਤਰ ਸਰਦਾਰ ਮੰਦਰ ਸਿੰਘ ਜੀ ਔਰ ਸਾਡੇ ਬਹੁਤ ਸਤਿਕਾਰਯੋਗ ਬਾਬਾ ਸੋਹਣਾ ਸਿੰਘ ਕੇ ਪਰਿਵਾਰ ਦੇ ਵਿੱਚੋਂ, ਜੋ ਪਹਿਲਾਂ ਵੀ ਅਨੇਕਾਂ ਸੇਵਾਵਾਂ ਵਿੱਚ ਹਿੱਸਾ ਪਾਉਂਦੇ ਆ, ਉਹਨਾਂ ਨੇ ਗੁਰੂ ਘਰ ਗੁਰਦੁਆਰਾ ਕੇਰਸਰ ਸਾਹਿਬ ਦੇ ਲਈ ਜੋ ਜਨਰੇਟਰ ਦੀ ਸੇਵਾ ਕਰਵਾਈ ਆ। ਸੇਵਾ ਜੇ ਗੱਲ ਕਰੀਏ ਇੱਕ ਲੱਖ ਸੱਠ ਹਜ਼ਾਰ ਦੇ ਵਿੱਚ ਇਹ ਜਿਹੜਾ ਜਨਰੇਟਰ ਤਿਆਰ ਹੋਇਆ, ਇਹ ਚਾਲੀ ਕਿਲੋਵਾਟ ਦਾ ਜਿਹੜਾ ਇਹ ਜਨਰੇਟਰ ਆ। ਸੋ ਅਸੀਂ ਸਾਰੀ ਹੀ ਪ੍ਰਬੰਧਕ ਕਮੇਟੀ ਵੱਲੋਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ ਇਸ ਪਰਿਵਾਰ ਦਾ, ਜਿਨ੍ਹਾਂ ਨੇ ਇਸ ਚੀਜ਼ ਨੂੰ ਦੇਖਦੇ ਹੋਏ ਜਿਹੜੀ ਇਹ ਸੇਵੇ- ਸੇਵਾ ਆਪਣੇ ਹਿੱਸੇ ਲਈ ਆ। ਕਿਉਂਕਿ ਮੈਂ ਆਮ ਗੁਰਦੁਆਰਾ ਸਾਹਿਬ ਦੇਖਦਾ ਕਿ ਕਹਿਣਗੇ ਫਲਾਨੇ ਬੰਦੇ ਨੇ ਦਾਨ ਕਰਤਾ। ਅਸੀਂ ਮੈਂ ਸੇਵਾ ਦਾ ਜ਼ਿਕਰ ਕਿਉਂ ਕਰ ਰਿਹਾ? ਕਿਉਂਕਿ ਦਾਨ ਅਸੀਂ ਭਿਖਾਰੀ ਨੂੰ ਕਰਦੇ ਹਾਂ, ਜਿਹੜੀ ਸੇਵਾ ਏ ਸੇਵਾ ਆਪਾਂ ਗੁਰੂ ਘਰ ਦੀ ਕਰਦੇ ਹਾਂ, ਕਿਉਂਕਿ ਦਾਤੇ ਨੂੰ ਆਪਾਂ ਕਈ ਵਾਰੀ ਭਿਖਾਰੀ ਬਣਾ ਦਿੰਦੇ ਹਾਂ। ਪਰ ਜੇ ਇੱਥੇ ਗੱਲ ਕਰੀਏ, ਇਹਨਾਂ ਨੇ ਸੇਵਾ ਦਾ ਸ਼ਬਦ ਵਰਤਾਇਆ ਵੀ ਅਸੀਂ ਸੇਵਾ ਕਰਨੀ ਆ। ਸੋ ਬਹੁਤ ਚੰਗਾ ਲੱਗਿਆ ਗੁਰਦੁਆਰਾ ਕੇਰਸਰ ਸਾਹਿਬ ਵਿਖੇ ਸਾਰੇ ਹੀ ਨਗਰ ਨਿਵਾਸੀਆਂ ਦੇ ਵਾਸਤੇ ਇਹ ਜਿਹੜੀ ਚੀਜ਼ ਆ, ਕਿਉਂਕਿ ਇੱਥੇ ਜਿਹੜੇ ਸਮਾਗਮ ਹੁੰਦੇ ਆ ਉਹ ਸਾਰਿਆਂ ਵਾਸਤੇ ਜ਼ਰੂਰਤ ਆ, ਆਪਣੀ ਸਮੇਂ ਦੀ ਮੰਗ ਸੀ। ਸੋ ਅਸੀਂ ਇੱਕ ਵਾਰ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਇਸ ਪਰਿਵਾਰ ਦਾ, ਰਾਊਕੇ ਕਲਾਂ ਤੋਂ ਬਾਬਾ ਸੋਹਣਾ ਸਿੰਘ ਦੇ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਪੋਤਰੇ ਸਰਦਾਰ ਰਾਮ ਸਿੰਘ ਜੀ, ਜੋ ਕਿ ਗੁਰੂ ਘਰ ਦੇ ਨਾਲ ਜੁੜੇ ਹੋਏ ਆ, ਸੋ ਸਿੱਖੀ ਨਾਲ ਜੁੜੇ ਹੋਏ ਆ, ਪਰਿਵਾਰ ਸਾਰਾ ਜਿਹੜਾ ਜੁੜਿਆ ਵਾ, ਸਮੇਂ ਸਮੇਂ ਮਦਦ ਕਰਦੇ ਆ, ਪਿੰਡ ਦੇ ਵਿੱਚ ਲੋੜ ਪਰਿਵਾਰਾਂ ਦੀ ਮਦਦ ਵੀ ਕਰਦੇ ਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੀ ਬੇਨਤੀ ਨੂੰ ਮਨਜ਼ੂਰ ਕਰਦੇ ਹੋਏ, ਪ੍ਰਬੰਧਕ ਕਮੇਟੀ ਗੁਰਦੁਆਰਾ ਕੇਰਸਰ ਸਾਹਿਬ ਦੀ ਬੇਨਤੀ ਮਨਜ਼ੂਰ ਕਰਦੇ ਹੋਏ ਇਹਨਾਂ ਨੇ ਸੰਤ ਬਾਬਾ ਪੂਰਨਦਾਸ ਜੀ, ਜਿਨ੍ਹਾਂ ਵੱਲੋਂ ਗੁਰਦੁਆਰਾ ਕੇਰਸਰ ਸਾਹਿਬ ਦੀ ਉਸਾਰੀ ਕਰਵਾਈ ਗਈ ਸੀ, ਉਸ ਦੇ ਲਈ ਜਨਰੇਟਰ ਦੀ ਸੇਵਾ ਕੀਤੀ ਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਦੇਖ ਸਕਦੇ ਹੋ ਜਨਰੇਟਰ ਜੋ ਸੇਵਾ ਹੋਇਆ ਗੁਰਦੁਆਰਾ ਕੇਰਸਰ ਸਾਹਿਬ ਵਿਖੇ ਸਾਡੇ ਸੰਗੀ ਪਰਿਵਾਰ ਵੱਲੋਂ, ਬ੍ਰੈਂਡ ਨਿਊ ਜਨਰੇਟਰ ਆ, ਚਾਲੀ ਕਿਲੋ ਵਾਟ ਦਾ ਜਿਹੜਾ ਜਨਰੇਟਰ ਆ ਜੀ ਸਾਧ ਸੰਗਤ ਜੀ। ਸੋ ਜ਼ਰੂਰਤ ਨੂੰ ਦੇਖਦੇ ਹੋਏ ਜਿਹੜੀ ਸੇਵਾ ਹੋਈ ਆ, ਸੋ ਅਸੀਂ ਧੰਨਵਾਦ ਕਰਦੇ ਹਾਂ ਪਰਿਵਾਰ ਦਾ।